ਦੋਵੇਂ ਸਾਢੇ ਕੁ ਤਿੰਨ ਵਜੇ ਨਾਲ ਸਾਨੂੰ ਪਤਾ ਲੱਗਾ ਸਾਰਾ ਜੀ। ਇੱਥੋਂ ਪਠਾਨਕੋਟ ਤੋਂ ਜਵਾਨ ਆਏ ਸੀ ਤੇ ਉਹਨਾਂ ਆਣ ਕੇ ਤੇ ਪੁੱਛਿਆ ਸ਼ੇਰ ਸਿੰਘ ਦਾ ਘਰ ਕਿਹੜਾ, ਤੇ ਮੈਂ ਉਹਨਾਂ ਨੂੰ ਪੁੱਛਣਾ ਵੀ ਗ- ਗੱਲ ਵੀ ਮੈਂ ਉਹਨਾਂ ਨੂੰ ਦੋ ਵਾਰ ਦੋ ਚਾਰ ਵਾਰੀ ਪੁੱਛਿਆ, ਮੈਂ ਕਿਹਾ ਭਾਜੀ ਆਏ ਕਿਹੜੇ ਪਿੰਡੋਂ ਆ? ਉਹਨਾਂ ਇੰਨੀ ਗੱਲ ਨਹੀਂ ਦੱਸੀ ਉਹਨਾਂ ਤੇ ਮੈਨੂੰ ਬਾਹਰ ਲੈ ਕੇ ਚੱਲ ਗਏ ਤੇ ਦੂਜੇ ਜਵਾਨ ਨੂੰ ਆਂਦਾ ਵੀ ਇਹਨੂੰ ਮਾਈ ਨੂੰ ਮੰਮੀ ਦੇ ਲਾਗੇ ਖਲੋ ਜਾ, ਇਹ ਡਿੱਗ ਨਾ ਪਏ। ਤੇ ਬਾਹਰ ਖੜ ਕੇ ਤੇ ਫਿਰ ਉਹਨਾਂ ਮੈਨੂੰ ਉਹਨਾਂ ਦੱਸਿਆ ਵੀ ਏਦਾਂ ਦਾ ਪੱਥਰ ਡਿੱਗ ਪਿਆ ਤੇ ਪਹਿਲੇ ਆਂਦੇ ਹਸਪੀਟਲ ਖੜਿਆ ਤੇ ਫਿਰ ਦੂਜਾ ਆਂਦਾ ਵੀ ਨਹੀਂ, ਮੈਂ ਡੈਡੀ ਨੂੰ ਪੂਰੀ ਗੱਲ ਸਹੀ ਗੱਲ ਦੱਸੋ। ਉਹਨਾਂ ਦੱਸਿਆ ਵੀ ਏਦਾਂ ਦਾ ਉਹ ਤੇ ਗੱਲ ਕੀ ਉੱਥੇ ਡੈੱਡ ਹੋ ਗਏ ਨਾ, ਤੇ ਇੱਕ ਦੂਜਾ ਜਵਾਨ ਹੋਰ ਵੀ ਡੈੱਡ ਹੋ ਗਿਆ ਤੇ ਜਿਹੜੇ ਦੂਜਾ ਮਗਰ ਸੀ ਉਹਨਾਂ ਨੂੰ ਹਸਪੀਟਲ ਖੜਿਆ ਉਹਨਾਂ ਨੇ ਤੇ ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਮਗਰਲਿਆਂ ਦੀਆਂ। ਉਹ ਤਿੰਨ ਮਹੀਨੇ ਹੋ ਗਏ ਨਾ, ਵਿੱਚੋਂ ਚਾਰ ਤਰੀਕ ਨੂੰ ਗਿਆ ਤੇ ਤੇ ਤਿੰਨ ਮਹੀਨੇ ਆ ਚਾਰ ਤਰੀਕ ਨੂੰ ਤਿੰਨ ਮਹੀਨੇ ਪੂਰੇ ਹੋ ਜਾਣੇ। ਮੇਰੇ ਨਾਲ ਚਾਰ ਪੰਜ ਦਿਨ ਉਦੋਂ ਗੱਲ ਹੋਈ, ਮੰਮੀ ਆਪਣੀ ਨਾਲ ਕ- ਪਰਸੋਂ ਗੱਲ ਹੋਈ ਹੈ। ਘਰ ਮੈਂ ਘਰ ਮੈਂ ਬਣਾਉਣ ਦੀ ਤਿਆਰੀਆਂ 'ਚ ਆਂਦਾ ਇਹ ਮਿਸਤਰੀ ਡੈਡੀ ਲਾ ਲੱਭ ਫੜੋ ਤੇ ਮੈਂ ਕਿਹਾ ਮਿਸਤਰੀ ਲੱਭ ਲਾਂਗੇ ਤੇ ਮਿਸਤਰੀ ਲੱਭਿਆ ਹੈ ਤੇ ਉਹਨੂੰ ਮੈਂ ਕਿਹਾ ਵੀ ਕੱਲ ਕੱਲ ਉਹਨੂੰ ਮੈਂ ਕਿਹਾ ਵੀ ਇਹਦਾ ਆਪਣਾ ਫੋਨ ਤੇਰੇ ਤੋਂ ਬੈਲ ਮਾਰਨਾ ਉਹਨੂੰ। ਤੇ ਇਹ ਫਿਰ ਮੈਂ ਕੱਲ ਕੁੜੀ ਵੱਡੀ ਆਈ ਤੇ ਉਹਨੂੰ ਆਖਿਆ, ਮੈਂ ਕਿਹਾ ਵੀ ਉਹਦਾ ਮੈਂ ਨੰਬਰ ਲਿਆਂਦਾ ਤੇ ਇਹ ਉਹਨੂੰ ਸੈਂਡ ਕਰਦੀ। ਉਹ ਕਹਿੰਦੀ ਵੀ ਕਰ ਦਾਂਗੇ ਤੇ ਉਹਨਾਂ ਚਿਰ ਨੂੰ ਵਜੇ ਕੁੜੀ ਨੇ ਘਰੇ ਹੀ ਹੈ, ਜੇ ਜਾਣਾ ਸੀ ਤੇ ਉਹਨਾਂ ਚਿਰ ਨੂੰ ਗੱਲ ਕੀ ਫੇਰ ਭਾਣਾ ਵਰਤ ਗਿਆ ਜਿਹੜੇ ਉਹਨਾਂ ਆਣ ਕੇ ਆਖ ਦਿੱਤਾ ਤੇ ਫਿਰ ਤੇ ਸੁੱਧ ਬੁੱਧ ਕੋਈ ਨਹੀਂ ਰਹੀ, ਨਾ ਤੇ ਉਹਦਾ ਨਾ ਤੇ ਲੱਕ ਉੱਟੇ ਕਰਦਾ ਨਾ ਲੱਤਾਂ ਚੱਲੇ ਕਰਦੀਆਂ ਨੇ। ਗੱਲ ਦਾ ਜੀ ਕੋਈ ਗੱਲ ਨਹੀਂ, ਇਹ ਆ ਵੀ ਅੱਗੇ ਬੱਚਿਆਂ ਨੂੰ ਗੱਲ ਕੀ ਦੇ ਹਰਿਆਂ ਗੱਲ ਕੀ ਦਿੱਤਾ ਤੇ ਅੱਗੇ ਬੱਚਾ ਛੋਟਾ ਬੱਚ- ਛੋਟਾ ਵੱਡਾ ਬੱਚਾ ਕੋਈ ਵਿਚਾਰਾ ਗੱਲ ਕਿ ਉਹਨੂੰ ਨੌਕਰੀ ਕਿਤੇ ਕਿਤੇ ਦੋ ਉਹਨੂੰ।
ਮੇਰੇ ਬੱਚੇ ਹੈ, ਮੇਰਾ ਬੱਚਾ ਵੀ
ਸਾਰੀ ਗਵਰਨਮੈਂਟ ਅੱਗੇ ਮੈਂ ਤੇ ਮਿਹਨਤਾਂ ਕਰਨਾ ਵੀ ਗੱਲ ਕਿ ਵੀ ਜਿੱਥੇ ਵੀ ਆ ਸਕਦਾ ਮੇਰਾ, ਮੈਂ ਤਾਂ ਹੁਣ ਪਤਾ ਦਿਹਾੜੀ ਵੀ ਡੰਗ ਆ ਤੇ
ਮੇਰਾ ਬੱਚਾ ਇਹੋ ਨੌਕਰੀ ਕਰਨ ਵਾਲਾ ਹੀ।
ਆ ਬਈ ਕੀ ਨਾਂ ਸੀ ਤੇ ਕਿੱਥੇ ਡਿਊਟੀ ਕਰਦਾ ਸੀ ਮੁੰਡਾ ਤੇ ਕੀ ਗੱਲ ਹੋਈ ਸਾਰੀ?
ਇਹ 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 ਇੱਥੇ ਮੁੰਡੇ ਨਾਲ ਹੀ ਆ ਇੱਥੇ।
ਪਾਣੀ ਪੀਣਾ?
ਨਹੀਂ।
ਜੀ ਪਾਣੀ ਪੀਓ। ਪਾਣੀ ਪੀਓ, ਪਾਣੀ ਪੀਓ।
ਸ਼ੇਰ ਵਰਗਾ ਮੇਰਾ ਪੁੱਤ।
ਜਿਹੜਾ ਭਾਜੀ ਉਹਨਾਂ ਨਾਲ ਹੀ ਕਰਦਾ ਜਿਹੜਾ ਨਾਲ ਹੀ।
ਕਦੋਂ ਘਰ ਆਇਆ ਸੀ? ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ? ਕੀ ਕਹਿੰਦਾ ਸੀ ਜਦੋਂ?
ਪਰਿਵਾਰ ਨਾਲ ਪਰਸੋਂ ਗੱਲ ਹੋਈ ਹੈ।
ਕੀ ਕਹਿੰਦਾ ਸੀ? ਘਰ ਬਣਾਉਂਦਾ ਸੀ?
ਮਾਂ ਆਪਣੀ ਨਾਲ ਗੱਲ ਹੋਈ ਹੈ। ਉਹ ਪਰਸੋਂ ਆਂਦਾ ਹੈ ਵੀ ਡੈਡੀ ਬੰਦੇ ਗੱਲ ਕੀ ਮੰਮੀ ਆਪਣੀ ਆਂਦਾ ਸੀ ਬੰਦੇ ਲਾ ਬੜ ਮਿਸਤਰੀ ਤੇ ਪੰਦਰਾਂ ਤੱਕ ਮੈਂ ਛੁੱਟੀ ਆ ਜਾਣਾ ਤੇ ਅੱਗੇ ਕੰਮ ਲਾਣਾ ਆ।
ਮੈਨੂੰ।
ਤੇ ਮੁੜ ਕੇ ਆਂਦਾ ਮੈਂ ਫੋਨ ਕਰਤਾ, ਬੰਦ ਕਰਤਾ, ਆਂਦਾ ਮੈਂ ਫਿਰ ਬਾਅਦ ਚ ਕਰਨਾ ਫੋਨ। ਬਾਅਦ ਚ ਫੋਨ ਨਹੀਂ ਕੀਤਾ ਉਹਨੇ। ਤੇ ਸਵੇਰੇ ਗੱਲ ਕੀ ਪਿਆ ਕਿਹੜਾ ਦਾ ਇਹ ਸਾਢੇ ਕੁ ਤਿੰਨ ਵਜੇ ਘਰ ਫਿਰ ਇਹ ਕਿਹੜਾ ਕੰਮ ਹੋ ਗਿਆ। ਮਗਰੋਂ ਜਿਹੜੇ ਆਏ ਨਾ ਸੇ ਸਿੰਘ ਸਿੰਘ ਸਾਹਿਬ ਆਏ ਨਾ, ਤੇ ਇਹਨਾਂ ਨੇ ਗੱਲ ਕੀ ਬਿਆਨ ਕੇ ਆਖਿਆ ਵੀ ਸ਼ੇਰ ਸਿੰਘ ਦਾ ਘਰ ਕਿਹੜਾ, ਮੈਂ ਇਹੋ ਹੀ ਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਕੀ ਗੱਲ ਵੀ ਆਪਣਾ ਕੋ ਭਾਜੀ ਕਿੱਥੋਂ ਆਇਓ? ਇਹਨਾਂ ਦੱਸਿਆ ਕੁਝ ਨਹੀਂ, ਇਹਨਾਂ ਨੇ ਦੱਸਿਆ ਕੋਈ ਨਹੀਂ। ਤੇ ਇੱਕ ਸਿੰਘ ਆਂਦਾ ਵੀ ਮਾਤਾ ਨੂੰ ਮਤਲਬ ਮਾਤਾ ਡਿੱਗ ਨਾ ਪਏ। ਮੇਰੇ ਢਿੱਡ ਤੇ ਉਦੋਂ ਰੋਗ ਪਰ ਹੋ ਗਿਆ ਗੱਲ ਕੀ ਵੀ ਲੱਤਾਂ ਥੜਕ ਗਈਆਂ। ਤੇ ਆਖਣ ਮਾਤਾ ਡਿੱਗ ਨਾ ਪਈ, ਲੱਤਾਂ ਥੜਕ ਗਈਆਂ। ਤੇ ਫਿਰ ਮੁੜ ਕੇ ਗੱਲ ਕਿ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ, ਨਾ ਲੱਕ ਉੱਠਿਆ ਨਾ ਲੱਤਾਂ ਉੱਠੀਆਂ। ਤੇ ਕੱਲ ਦਾ ਮੈਥੋਂ ਤੁਰਿਆ ਨਹੀਂ ਜਾਇਆ ਕਰਦਾ।
ਕੋਈ ਮੰਗ ਹੈਗੀ ਸਰਕਾਰ ਤੋਂ?
ਸਰਕਾਰ ਕੋ ਮੰਗ ਆ ਵੀ ਮੇਰੇ ਦੂਜੇ ਵੱਡੇ ਬੇਟੇ ਨੂੰ ਗੱਲ ਕੇ ਨੌਕਰੀ ਤੇ, ਉਹ ਵਿਚਾਰਾ ਦਿਹਾੜੀ ਡਾ- ਦਿਹਾੜੀ ਦਿਹਾੜੀ ਡਾਂਗਾ। ਹੁਣ ਮੈਂ ਉਹਦੇ ਸਿਰ ਤੇ, ਹੁਣ ਇਹਦੇ ਸਿਰ ਤੇ ਉੱਡਿਆ ਫਿਰਦਾ ਸੀ। ਦੋਨੇ ਅਣਮੈਰਿਡ ਆ ਦੋਨੇ।
ਕੋਈ ਸਕੂਲ ਦਾ ਨਾਮ ਹੀ ਨਾਂ ਰੱਖਿਆ ਜਾਏ ਇਹਦੇ ਨਾਂ ਤੇ?
ਹਾਂ, ਰੱਖਿਆ ਜਾਣਾ ਚਾਹੀਦਾ, ਕੋਈ ਗੇੜ ਗੂੜ ਬਣਨਾ ਚਾਹੀਦਾ ਉਹਦੇ ਨਾਲ।
ਠੀਕ ਹੈ।
ਦਲਜੀਤ ਸਿੰਘ ਸੀਗਾ, ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਸੀਗਾ ਤੇ ਇਹ ਗੱਡੀ ਲੈ ਕੇ ਜਾ ਰਹੇ ਸੀਗੇ ਉੱਪਰ ਇੱਕ ਸੌ ਵੀਹ ਇੱਕ ਸੌ ਵੀਹ ਤੇ ਤੇ ਰਸਤੇ 'ਚ ਸਲਾਈਡਿੰਗ ਹੋ ਗਈ, ਉੱਪਰ ਗੱਡੀ ਦੇ ਪੱਥਰ ਡਿੱਗਾ। ਇੱਕ ਅਫਸਰ ਤੇ ਇੱਕ ਜੋ ਐਨਸੀਓ ਆ ਉਹ ਸ਼ਹੀਦ ਹੋ ਗਿਆ ਥਾਂ ਹੀ ਔਰ ਇੱਕ ਬਾਕੀ ਜੋ ਅਫਸਰ ਆ ਉਹ ਇੰਜਰਡ ਹੋਏ ਆ, ਉਹ ਬਾਕੀ ਠੀਕ ਹੈ। ਹਾਂਜੀ।
ਇਹਨਾਂ ਦੀ ਕੀ ਪੋਸਟ ਸੀ ਜਿਹਨਾਂ ਦੇ ਆਏ ਸੀ?
ਇਹ ਹਾਂਜੀ, ਇਹ ਨਾਇਕ ਸਾਹਿਬ, ਨਾਇਕ ਸੀਗੇ ਤੇ
ਸਰਕਾਰੀ ਸਭਾ।
ਹਾਂਜੀ, ਸਰਕਾਰੀ ਸਨਮਾਨਾਂ ਨਾਲ ਇਹਨਾਂ ਦਾ ਸੰਸਕਾਰ ਕੀਤਾ ਗਿਆ ਵਾ ਤੇ ਬਾਕੀ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜਿਹੜੇ ਸ਼ਹੀਦ ਸ਼ਹੀਦ ਦਲਜੀਤ ਸਿੰਘ ਜੀ, ਉਹਨਾਂ ਦੇ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹਾਂ। ਮੇਰੇ ਨਾਲ ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਏ ਆ। ਪੰਜਾਬ ਸਰਕਾਰ ਨੇ ਜਿਵੇਂ ਅ, ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀਗੀ, ਜੋ ਵੀ ਵਾਅਦਾ ਹੈਗਾ ਪੰਜਾਬ ਸਰਕਾਰ ਦਾ, so that will be kept, and ਜਿਹੜਾ ਵੀ ਲਾਸ ਆ ਉਹ ਪੂਰਾ ਤਾਂ ਨਹੀਂ ਹੋ ਸਕਦਾ, but being from government side, whatever can be done and whatever has been promised, ਉਹ ਪਰਿਵਾਰ ਨਾਲ ਕੀਤਾ ਜਾਏਗਾ।
ਸਰ, ਕਿਹੜੀ ਜਗ੍ਹਾ ਘਟਨਾ ਹੋਈ ਸੀ ਇਹ ਤੇ ਕਿੰਨੇ ਜਾਏ ਜਵਾਨ ਹੋਏ ਸੀ?
ਸੋ ਬੇਸਿਕਲੀ ਲਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲਡ ਐਕਸੀਡੈਂਟ, ਬੋਲਡਰ ਸੀਗਾ ਉੱਤੇ। ਹਾਲੇ ਅ, ਜਿਹੜੇ ਤਿੰਨ ਇੰਜਰਡ ਨੇ, ਦੋ ਔਨ the spot ਸੀਗੀ, yet the reports of others are to be received. So ਉਹ ਬੇਸਿਕਲੀ ਬੜਾ ਹੀ ਮੰਦਭਾਗਾ ਜੋ ਵੀ ਹਾਦਸਾ ਵਾਪਰਿਆ।